ਕੁੰਭੇ ਬਧਾ ਜਲੁ ਰਹੈ।
ਇਹ ਚਾਰ ਨਿਯਮ ਦੱਸਦੇ ਹਨ ਮਹਾਰਾਜ ਸਾਹਿਬ ਜੀ, ਜਿਸ ਪ੍ਰਕਾਰ ਪਈ ਘੜੇ ਦਾ ਬੱਧਾ ਹੋਇਆ ਪਾਣੀ ਰਹਿ ਸਕਦਾ ਹੈ।
ਜਲ ਬਿਨੁ ਕੁੰਭੁ ਨ ਹੋਇ।
ਦੂਜਾ ਇਹ ਨਿਯਮ ਹੈ, ਜਲ ਤੋਂ ਬਗੈਰ ਘੜਾ ਬਣ ਨਹੀਂ ਸਕਦਾ। ਮਿੱਟੀ 'ਚ ਜਲ ਪਾਈਏ ਫੇਰ ਘੜਾ ਬਣਦਾ ਹੈ। ਇਸੇ ਪ੍ਰਕਾਰ
ਕੁੰਭੇ ਬਧਾ ਜਲੁ ਰਹੈ।
ਆਖੇ ਜੀ ਘੜਿਆਂ ਦੇ ਵਿੱਚ ਤੁਸੀਂ ਬੰਨਿਆ ਕਹਿੰਦੇ ਹੋ ਪਾਣੀ ਰਹਿੰਦਾ ਹੈ, ਪਾਣੀ ਤਲਾਵਾਂ 'ਚ ਵੀ ਖੜਾ ਹੁੰਦਾ ਦੇਖੀਦਾ, ਨਹਿਰਾਂ 'ਚ ਵੀ ਵੇਖੀਦਾ। ਤਾਂ ਮਹਾਰਾਜ ਕਹਿੰਦੇ ਨੇ ਕੂੰ ਨਾ ਪਾਣੀ ਦਾ ਤੇ ਭੇ ਨਾ ਆਸਰੇ ਦਾ। ਪਾਣੀ ਦੇ ਆਸਰੇ ਜਿੰਨੇ ਵੀ ਹੈ, ਚਾਹੇ ਤਲਾਅ ਹੈ, ਚਾਹੇ ਨਦੀਆਂ ਹੈ, ਚਾਹੇ ਛੱਪੜ ਹੈ, ਉਹ ਪਾਣੀ ਦਾ ਆਸਰਾ ਜਿਹੜੇ ਸਾਰੇ ਕੁੰਭ ਬਣ ਜਾਣਗੇ, ਕਿਉਂਕਿ ਕੁੰਭ ਪਾਣੀ ਦਾ ਜੋ ਭੇ ਆਸਰਾ ਹੋਵੇ ਕੁੰਭ ਹੈ। ਇਸ ਪ੍ਰਕਾਰ ਪਾਣੀ ਆਪਦੇ ਆਸਰੇ ਦਾ ਬੱਧਾ ਹੋਇਆ ਜਿਸ ਪ੍ਰਕਾਰ ਰਹਿੰਦਾ ਹੈ,
ਜਲ ਬਿਨੁ ਕੁੰਭੁ ਨ ਹੋਇ।
ਉਹ ਜਲ ਤੋਂ ਬਗੈਰ ਕੁੰਭ ਪਾਣੀ ਦਾ ਆਸਰਾ ਉਹ ਨਹੀਂ ਮੰਨਿਆ ਜਾਂਦਾ। ਜਿੱਥੇ ਪਾਣੀ ਨਾ ਹੋਵੇ ਉਹ ਪਾਣੀ ਦਾ ਆਸਰਾ ਤਲਾਅ ਆਦਿਕ ਕੋਈ ਨਹੀਂ ਮੰਨਿਆ ਜਾ ਸਕਦਾ।